ਡਾਕਟਰ ਸਾਹਿਬ, ਸਾਡੇ ਕੋਲ ਇੱਕ ਨਜ਼ਮ ਆਈ ਹੈ ਫੇਸਬੁੱਕ ਤੇ ਵੀਰ ਕੁਲਵੀਰ ਸੋਤਾ ਡਾਂਸੀਵਾਲ ਜੀ ਦੀ। ਇਹ ਲਿਖਦੇ ਹਨ, ਠੰਡੇ ਬੁਰਜਾਂ ਨੂੰ ਯਾਦ ਰੱਖਿਓ, ਚੇਤੇ ਆਪਣਾ ਪੰਜਾਬ ਰੱਖਿਓ। ਹੀਟਾਂ ਵਿੱਚ ਰਹਿਣ ਵਾਲਿਓ, ਠੰਡੇ ਬੁਰਜਾਂ ਨੂੰ ਯਾਦ ਰੱਖਿਓ। ਸਰਹੰਦ ਨੂੰ ਭੁਲਾਇਓ ਨਾ, ਲਾਲਾਂ ਉੱਤੇ ਜੜੀ ਉਸਾਰੀ ਖੂਨੀ ਕੰਧ ਨੂੰ ਭੁਲਾਇਓ ਨਾ। ਕੱਲਾ ਛੱਡ ਵੀਰਾ ਤੂੰ ਤੁਰ ਚੱਲਿਓ, ਜੋਰਾਵਰ ਕੇ ਫਤਿਹ ਸਿੰਘ ਨੂੰ, ਪਿੱਛੋਂ ਆਕ ਪਿਹਾ ਤੁਰ ਚੱਲਿਓ। ਗੱਲ ਦੁੱਧ ਦੀ ਪੁਰਾਣੀ ਦੋਸਤੋ ਜਾਂ ਜਵਾਕਾਂ ਨੂੰ ਬਿਠਾ ਕੇ ਦੱਸਿਓ। ਮੋਤੀ ਮਹਿਰੇ ਦੀ ਕਹਾਣੀ ਦੋਸਤੋ, ਹਿੱਕਾਂ ਵਿੱਚ ਤੀਰ ਗੱਡਿਓ। ਦਸ਼ਮੇਸ਼ ਕਿੱਦਾਂ ਲੰਘਿਆ ਹੋਊ ਤੱਕ ਪੁੱਤਾਂ ਦੇ ਸਰੀਰ ਵੱਢਿਓ। ਲੋਕੋ ਜਿਗਰਾਂ ਦੇ ਟੋਟਿਆਂ ਨੂੰ ਕਿਵੇਂ ਗੁਜਰੀ ਨੇ ਤੋਰਿਆ ਹੋਊ। ਪੁੱਤ ਪਤੀ ਅਤੇ ਪੋਤਿਆਂ ਨੂੰ ਪੈਣਾ ਮੰਜਿਆਂ ਤੇ ਸੌਖਾ ਏ। ਕੌਮ ਉਤੋਂ ਪੁੱਤ ਵਾਰ ਕੇ ਪੈਣਾ ਕੰਡਿਆਂ ਤੇ ਔਖਾ ਏ। ਕਿਤੇ ਮੜੀਆਂ ਨੂੰ ਭੁੱਲ ਤਾਂ ਨਹੀਂ ਗਏ ਬੰਗਲੇ ਬਣਾਉਣ ਵਾਲਿਓ, ਢਹੀਆਂ ਗੜੀਆਂ ਨੂੰ ਭੁੱਲ ਤਾਂ ਨਹੀਂ ਗਏ ਜਾਨਾਂ ਵਰਗੇ ਪਪੀਏ ਕੌਮ ਦੇ ਛੁੱਟੀਆਂ ਮਨਾਉਣ ਵਾਲਿਓ। ਚੇਤੇ ਰੱਖਿਓ ਮਸੀਹੇ ਕੌਮ ਦੇ, ਕੁਝ ਮੰਗਿਆ ਨਹੀਂ ਪੁੱਤ ਵਾਰ ਕੇ, ਮੰਗਦਾ ਏ ਕਾਰਾਂ ਕੋਠੀਆਂ ਕੁਲਵੀਰ ਨੂੰ, ਕੁਲਵੀਰ ਤੂੰ ਰੁਪਈਆ ਝਾੜ ਕੇ। ਜੀ ਡਾਕਟਰ ਸਾਹਿਬ।
ਇਹ ਨਜ਼ਮ ਵੀ ਵੀਰ ਕੁਲਬੀਰ ਸਿੰਘ ਸਹੋਤਾ ਜੀ ਦੀ ਹੈ ਔਰ ਕਿਉਂਕਿ ਇਹ ਸ਼ਹੀਦੀ ਹਫਤਾ ਚੱਲ ਰਿਹਾ ਹੈ ਔਰ ਬੇਸ਼ੱਕ ਕੱਲ੍ਹ ਦਾ ਦਿਨ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰੀ ਜੀ ਦੀ ਸ਼ਹੀਦੀ ਦਾ ਦਿਨ ਹੈ ਔਰ ਕੱਲ੍ਹ ਸੈਚਰਡੇ ਹੋਣ ਕਰਕੇ ਅਸੀਂ ਪ੍ਰੋਗਰਾਮ ਕਰ ਨਹੀਂ ਰਹੇ ਹੋਵਾਂਗੇ ਪਰ ਮੈਂ ਸਮਝਦਾ ਵੀ ਜਿਵੇਂ ਨਜ਼ਮ ਦੇ ਵਿੱਚ ਸਾਨੂੰ ਉਹ ਸਰਹੰਦ ਦੇ ਉੱਤੇ ਹੀ ਇਹ ਫੋਕਸਡ ਹੈ, ਠੰਡਾ ਬੁਰਜ ਯਾਦ ਕਰਵਾਇਆ, ਪੁੱਤਰਾਂ ਦੇ ਦਾਨੀ ਸਤਿਗੁਰੂ ਦਸ਼ਮੇਸ਼ ਪਿਤਾ ਉਹਨਾਂ ਦਾ ਕੰਡਿਆਂ ਦਾ ਸਫ਼ਰ ਯਾਦ ਕਰਵਾਇਆ ਔਰ ਇਹ ਜਿਹੜਾ ਮੋਤੀ ਮਹਿਰਾ ਜਿਹਨੇ ਉਹਨਾਂ ਸਾਹਿਬਜ਼ਾਦਿਆਂ ਦੀ ਦੁੱਧ ਦੇ ਨਾਲ ਸੇਵਾ ਕੀਤੀ ਔਰ ਉਹਨਾਂ ਦਾ ਪਰਿਵਾਰ ਜਿਹੜਾ ਉਹ ਕੋਹਲੂ ਦੇ ਵਿੱਚ ਪੀੜਿਆ ਗਿਆ ਔਰ ਉਹਨਾਂ ਨੇ ਜ਼ੋਰਾਵਰ ਔਰ ਫਤਿਹ ਦੀ ਗੱਲ ਕਿ ਭਾਈ ਕਿਵੇਂ ਉਹਨਾਂ ਨੇ ਉਹ ਪ੍ਰੀਤ ਨਿਭਾਈ ਅਕਾਲ ਪੁਰਖ ਦੇ ਨਾਲ ਔਰ ਆਪਣਾ ਅੱਜ ਕਿਤੇ ਅਸੀਂ ਜਿੱਥੇ ਬੰਗਲਿਆਂ ਦੇ ਵਿੱਚ ਬੜੇ ਬੜੇ ਵੱਡੇ ਮਹਿਲਨੁਮਾ ਘਰਾਂ ਦੇ ਵਿੱਚ ਰਹਿੰਦੇ ਹਾਂ, ਕਿਤੇ ਸਾਨੂੰ ਢੱਠੀ ਗੜ੍ਹੀ ਨਾ ਭੁੱਲ ਜਾਏ ਚਮਕੌਰ ਦੀ ਔਰ ਸਾਨੂੰ ਇਹ ਜਿਹੜਾ ਇਹ ਸਾਰੇ ਦਾ ਮਸੀਹ ਹੈ।
ਜੀ, ਜੀ,
ਔਰ ਮੈਂ ਸਮਝਦਾ ਵੀ ਜਦੋਂ ਅਸੀਂ ਇੱਧਰ ਗੱਲ ਕੀਤੀ ਹੈ ਯੀਸ਼ੂ ਮਸੀਹ ਵੀ ਕਹਿੰਦੇ ਨੇ, ਸੋ ਮਸਾਇਆ ਬਚਾਉਣ ਵਾਲਾ ਹੁੰਦਾ। ਔਰ ਸਾਡੇ ਦਸ਼ਮੇਸ਼ ਪਿਤਾ ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਕਿੰਨੇ ਲਕਬ ਕਿੰਨੇ ਸ਼ਬਦ ਵੀ ਤੁਸੀਂ ਉਹਨਾਂ ਦੇ ਲਈ ਇਸਤੇਮਾਲ ਕਰੋ ਫਿਰ ਵੀ ਜਿਹੜੇ ਨੇ ਉਹ ਸ਼ਬਦ ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੇ ਉਸ ਲਗਭਗ ਬਤਾਲੀ ਸਾਲ ਦੇ ਇਸ ਦੁਨਿਆਵੀ ਸਫ਼ਰ ਦੇ ਵਿੱਚ ਜਿਸ ਕਿਸਮ ਦੇ ਉਹਨਾਂ ਨੇ ਕਾਰਨਾਮੇ ਕੀਤੇ ਨੇ, ਜੋ ਜਿਹਾ ਪ੍ਰੈਕਟੀਕਲ ਇਤਿਹਾਸ ਸਿਰਜਿਆ, ਜਿਵੇਂ ਬਚਪਨ ਤੋਂ ਲੈ ਕੇ ਜਦੋਂ ਅਸੀਂ ਪਟਨਾ ਸਾਹਿਬ ਤੋਂ ਸਫ਼ਰ ਦੀ ਸ਼ੁਰੂਆਤ ਦੇਖਦੇ ਹਾਂ ਕਿ ਕਿਵੇਂ ਨੌ ਸਾਲ ਦੀ ਉਮਰ ਦੇ ਪਿਤਾ ਜੀ ਨੂੰ ਸ਼ਹੀਦੀ ਦੇ ਲਈ ਤੋਰਨਾ ਜਾਂ ਇਹ ਆਪਣਾ ਦਿਖਾਣਾ ਜਿਸ ਕਿਸਮ ਦਾ ਵਿਜ਼ਨ ਸੀ, ਜਦੋਂ ਅਸੀਂ ਦੇਖਦੇ ਹਾਂ ਕਿ ਭਾਈ ਕੁਰਬਾਨੀ ਔਰ ਜਿਹੜੀ ਹੈ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ ਤੁਹਾਡੇ ਤੋਂ।
ਜੀ,
ਫਿਰ ਅਸੀਂ ਦੇਖਦੇ ਹਾਂ ਅਠਾਰਾਂ ਉੱਨੀ ਸਾਲ ਦੀ ਉਮਰ 'ਚ ਜ਼ਿੰਦਗੀ ਦਾ ਪਹਿਲਾ ਜੰਗ, ਜਿਹੜੀ ਭੰਗਾਣੀ ਦਾ ਜੰਗ, ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਫੌਜ ਦੇ ਨਾਲ ਉਹਨਾਂ ਨੂੰ ਜਿਹੜਾ ਜਿਹੜਾ ਹਰਾਣਾ।
ਜੀ
ਔਰ ਫਿਰ ਜੇ ਉਹਨਾਂ ਦੇ ਗੁਣਾਂ ਦੀ ਕਦਰਦਾਨੀ ਹੈ ਤੇ ਕਿਵੇਂ ਬਵੰਜਾ ਕਵੀ ਪੌਂਟਾ ਸਾਹਿਬ ਦੀ ਧਰਤੀ ਤੇ ਢਾਈ ਤਿੰਨ ਸਾਲ ਕਿਸ ਕਿਸਮ ਦਾ ਲਿਟਰੇਚਰ ਉਹਨਾਂ ਨੇ ਸਿਰਜਿਆ। ਤੇ ਜੇ ਉਹਨਾਂ ਦੀ ਬਹਾਦਰੀ ਦੀ ਗਾਥਾ ਬਾਰਾਂ ਤੇਰਾਂ ਜੰਗਾਂ ਦੇ ਵਿੱਚ ਔਰ ਖਾਲਸਾ ਪੰਥ ਦੀ ਸਾਜਨਾ, ਆਪਣਾ ਆਪ ਖਾਲਸਾ ਪੰਥ 'ਚ ਰੱਖਣਾ, ਔਰ ਫਿਰ ਚਮਕੌਰ ਦੀ ਗੜ੍ਹੀ, ਸਰਬੰਸਦਾਨੀ, ਔਰ ਜਿਹੜੀ ਵਿਦਵਤਾ ਦਾ ਲੈਵਲ ਹੈ, ਜਦੋਂ ਤੁਸੀਂ ਜ਼ਫਰਨਾਮਾ ਦੇਖਦੇ ਹੋ, ਡਿਫਾਈਂਸ, ਇਹ ਸਾਰੇ ਪਾਰਟ, ਔਰ ਜੰਗ ਦੇ ਮੈਦਾਨ 'ਚ ਵੀ ਕਿਤੇ ਭਾਈ ਕਨ੍ਹਈਆ ਨੇ ਉਹਨਾਂ ਦਾ ਥਾਪੜਾ ਲੈ ਕੇ ਸੇਵਾ 'ਚ ਲੱਗੇ ਹੋਏ, ਕਿਤੇ ਉਹਨਾਂ ਦੇ ਆਪਣੇ ਤੀਰਾਂ ਦੇ ਨਾਲ ਸਵਾ ਤੋਲਾ ਸੋਨਾ ਲੱਗਾ ਹੋਇਆ ਕਿ ਜੇ ਇਸ ਤੀਰ ਦੇ ਨਾਲ ਕੋਈ ਮਰ ਜਾਏ ਤਾਂ ਉਹਦਾ ਦਾਹ ਸੰਸਕਾਰ ਹੋ ਜਾਏ, ਜੇ ਕੋਈ ਜ਼ਖਮੀ ਹੁੰਦਾ ਤੇ ਉਹ ਆਪਣਾ ਇਲਾਜ ਕਰਵਾ ਸਕੇ।
ਜੀ
ਸੋ ਇਹ ਇੰਨੇ ਇਹ ਸਾਰਾ ਪਾਰਟ ਜਦੋਂ ਅਸੀਂ ਦੇਖਦੇ ਹਾਂ ਔਰ ਉਹ ਜਿਹੜਾ ਵਿਜ਼ਨ ਸਾਰੀ ਕੌਮ ਇੱਕ ਐਸੀ ਸਿਰਜ ਦੇਣੀ ਔਰ ਇਹ ਫਰਮਾਣਾ ਕਿ ਭਾਈ ਇਹ ਮੈਂ ਇਹਨਾਂ ਨੂੰ ਜਿਹੜੀ ਹੈ ਉਹ ਬਾਦਸ਼ਾਹਤ ਦੇ ਰਿਹਾ, ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਇਹ ਯਾਦ ਰੱਖੇ ਹਮਰੀ ਗੁਰਿਆਈ।
ਜੀ।
ਔਰ ਫਿਰ ਦਸਵੇਂ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗ੍ਰੰਥ ਔਰ ਪੰਥ ਦਾ ਕਨਸੈਪਟ ਪੰਥ ਨੂੰ ਦੇ ਕੇ, ਔਰ ਫਿਰ ਕਿਤੇ ਗਏ ਨਹੀਂ ਨੇ, ਹਮੇਸ਼ਾ ਦੇ ਲਈ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਨੇ ਔਰ ਗੁਰੂ ਪੰਥ ਦੇ ਵਿੱਚ ਬੈਠੇ ਨੇ। ਔਰ ਇਹ ਫਰਮਾਨ ਉਹਨਾਂ ਦਾ ਕਿ ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪ੍ਰਾਨ ਕੋ ਪ੍ਰਾਨ, ਖਾਲਸਾ ਮੇਰੋ ਮੈਂ ਖਾਲਸੇ ਕਾ, ਓਤ ਪੋਤ ਸਾਗਰ ਬੁੰਦੇਰੋ। ਜਿਵੇਂ ਸਮੁੰਦਰ ਦੇ ਵਿੱਚ ਉਸ ਦੀਆਂ ਬੂੰਦਾਂ ਉਸ ਇੱਕ ਦੂਸਰੇ ਚ ਓਤ ਪੋਤ ਨੇ, ਇਵੇਂ ਮੈਂ ਖਾਲਸੇ ਦੇ ਵਿੱਚ ਹੈ।
ਜੀ
ਸੋ ਹਮੇਸ਼ਾ ਹੀ ਔਰ ਇਕਰਾਰਨਾਮਾ ਕਿ ਪੰਥ ਖਾਲਸਾ ਖੇਤੀ ਮੇਰੀ, ਹਉ ਸੰਭਾਲ ਕਰੋ ਤਿਸ ਕੇਰੀ। ਇਸ ਲਈ ਸਾਡੇ ਲਈ ਦਸਵੇਂ ਪਾਤਸ਼ਾਹ ਹਮੇਸ਼ਾ ਹੀ ਜ਼ਾਹਿਰਾ ਜ਼ਹੂਰ ਨੇ, ਹਾਜ਼ਰਾ ਹਜ਼ੂਰ ਨੇ, ਸ਼ਬਦ ਗੁਰੂ ਦੇ ਰੂਪ ਚ ਨੇ। ਔਰ ਜਦੋਂ ਅਸੀਂ ਕਿਰਪਾਨ ਭੇਟ ਕਰਦੇ ਹਾਂ ਦੇਗ ਨੂੰ, ਤੇ ਇਹ ਗੁਰੂ ਕਲਗੀਧਰ ਪਾਤਸ਼ਾਹ ਦਾ ਹੀ ਜਿਹੜਾ ਉਹ ਰੂਪ ਹੈ ਕਿ ਜਿਹਦੇ ਚ ਉਹਨਾਂ ਨੇ ਸ਼ਸਤਰ ਦੇ ਨਾਲ ਜੋੜਦੇ ਆ ਸਾਨੂੰ ਫਰਮਾਇਆ ਸੀ, ਸ਼ਸਤਰਨ ਕੇ ਅਧੀਨ ਹੈ ਰਾਜ।
ਜੀ।
ਇੱਕ ਗੱਲ ਯਾਦ ਰੱਖਿਓ ਖਾਲਸਾ ਜੀ ਕਿ ਸ਼ਸਤਰ ਅਲਟੀਮੇਟਲੀ, ਕਿ ਸ਼ਸਤਰ ਤੋਂ ਬਿਨਾਂ ਨਰ ਜਿਹੜਾ ਹੈ, ਮਨੁੱਖ ਜਿਹੜਾ ਹੈ, ਉਹ ਭੇਡ ਹੈ।
ਔਰ ਇਹ ਸ਼ਸਤਰ ਹੀ ਨੇ ਜਿਨ੍ਹਾਂ ਦੇ ਅਧੀਨ ਰਾਜ ਹੈ, ਤੇ ਰਾਜ ਬਿਨਾਂ ਨਾ ਧਰਮ ਚਲੈ ਹੈ, ਧਰਮ ਬਿਨਾਂ ਸਭ ਦਲੈ ਮਲੈ ਹੈ।
ਦਰੇ ਮਲੇ
ਜੇ ਰਾਜ ਸ਼ਕਤੀ ਨਹੀਂ ਹੈ ਤੇ ਧਰਮ ਐਸਟੈਬਲਿਸ਼ ਨਹੀਂ ਹੋਏਗਾ, ਰਾਈਟੀਅਸ ਵੈਲਿਊਜ਼ ਨਹੀਂ ਰਹਿਣਗੀਆਂ। ਤੇ ਇਹ ਵੀ ਯਾਦ ਕਰਾਇਆ ਕਿ ਕੋ ਕਿਸੀ ਕੋ ਰਾਜ ਨ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ।
ਨਿਜ ਬਲ ਸੇ ਲੈ ਹੈ।
ਸੋ ਇਹਨਾਂ ਦਾ ਵੀਰ ਕੁਲਬੀਰ ਸਿੰਘ ਸਹੋਤਾ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਇਹ ਨਜ਼ਮ ਭੇਜੀ।
ਜੀ ਡਾਕਟਰ ਸਾਹਿਬ, ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।